ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵਿਧਾਨ ਸਭਾ ਹਲਕਾ ਰਾਜਾਸਾਂਸੀ ਦੀ ਇੰਚਾਰਜ ਅਤੇ ਨਸ਼ਾ ਮੁਕਤੀ ਮੋਰਚਾ ਮਾਝਾ ਜ਼ੋਨ ਦੇ ਕੋਆਰਡੀਨੇਟਰ ਸੋਨੀਆ ਮਾਨ ਦੀ ਅਗਵਾਈ ਹੇਠ ਪਿੰਡ ਘੋਗਾ, ਪਿੰਡ ਸੈਦਪੁਰ ਕਲਾਂ ਅਤੇ ਪਿੰਡ ਛੰਨ ਕਲਾਂ ਵਿਖੇ ਮੀਟਿੰਗਾਂ ਹੋਈਆਂ, ਜਿਸ ਵਿੱਚ ਨਸ਼ਿਆਂ ਖਿਲਾਫ ਜਾਗਰੂਕ ਕੀਤਾ ਗਿਆ ਅਤੇ ਇਸ ਮੌਕੇ ਸੋਨੀਆ ਮਾਨ ਨੇ ਆਖਿਆ ਕਿ ਨਸ਼ਾ ਮੁਕਤੀ ਯਾਤਰਾ ਨਾਲ ਹੁਣ ਹਰ ਪਿੰਡ ਨਸ਼ਾ ਮੁਕਤ ਹੋਵੇਗਾ। ਉਹਨਾਂ ਨੇ ਪਿੰਡਾਂ ਅਤੇ ਕਸਬਿਆਂ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਨਸ਼ਾ ਮੁਕਤੀ ਯਾਤਰਾ ਮੁਹਿੰਮ ਵਿੱਚ ਉਹ ਸ਼ਾਮਿਲ ਹੋ ਕੇ ਆਪਣਾ ਫਰਜ਼ ਜ਼ਰੂਰ ਨਿਭਾਉਣ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ, ਤਾਂ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ। ਇਸ ਮੌਕੇ ਨਸ਼ਿਆਂ ਖਿਲਾਫ ਸਹੁੰ ਵੀ ਚੁਕਾਈ ਗਈ। ਇਸ ਮੌਕੇ ਐਸਐਚਓ ਸਤਨਾਮ ਸਿੰਘ, ਥਾਣਾ ਭਿੰਡੀ ਸੈਦਾਂ ਸੁਖਦੇਵ ਸਿੰਘ, ਬੀਡੀਪੀਓ ਸ਼ਮਸ਼ੇਰ ਸਿੰਘ, SI Paramjit Singh, SI Rajan Kumar, secretary Lakhwinder Pal Singh, secretary Kamal Grover, doctor Kulwant Singh Khiala, sarpanch Amarjit Singh Koga, doctor Ranjot Singh, Karanjit Singh member, Daljit Singh member, Jagdev Singh member, Jaspal Singh member, major Singh sarpanch Baljit Singh ਪਿੰਡ ਸੈਦਪੁਰ ਕਲਾਂ ਮੈਂਬਰ, ਬਲਕਾਰ ਸਿੰਘ, ਲਵਜੀਤ ਸਿੰਘ, ਬਲਵਿੰਦਰ ਸਿੰਘ, ਜਰਨੈਲ ਸਿੰਘ, ਮੇਜਰ ਸਿੰਘ, ਬਲਾਕ ਚੁਗਾਵਾਂ ਦੇ ਸਰਕਲ ਪ੍ਰਧਾਨ ਤੇ ਸਰਪੰਚ ਦਰਬਾਰਾ ਸਿੰਘ ਪਿੰਡ ਛੰਨ ਕਲਾਂ ਹਲਕਾ ਰਾਜਾਸਾਂਸੀ ਦੇ coordinator Lakhwinder Singh Lakha, Billa Singh Malli, area coordinator Darshan Singh, sarpanch Massa Singh Pangu Bet, sarpanch Kuldeep Singh Dugg Dogar, sarpanch Mahinder Singh Chhann member, Sukha Singh, Lakha Singh, Suba Singh, Sardool Singh, Satnam Singh, Harjinder Kaur, Karan Singh, committee member Bahadur Singh member, committee member Baba Sukhdev Singh ਸਮੇਤ ਵੱਡੀ ਗਿਣਤੀ ਵਿੱਚ ਇਸ ਮੌਕੇ ਵੱਖ-ਵੱਖ ਪਿੰਡਾਂ ਦੇ ਲੋਕ ਵੀ ਹਾਜ਼ਰ ਸਨ।
ਕਿਹਾ ਵੀ ਤੁਸੀਂ ਸਿੰਘ ਖੜੇ ਕਰੋ ਪਿੰਡਾਂ ਦੇ ਵਿੱਚ, ਆਪਾਂ ਇਕੱਠੇ ਮਿਲ ਕੇ, ਮੈਂ ਤੁਹਾਡੀ ਧੀ ਆ, ਆਪਾਂ ਇਕੱਠੇ ਮਿਲ ਕੇ ਜਿਹੜਾ ਕੋਹੜ ਹੈ ਆਪਾਂ ਕੱਢਣਾ ਹੈ। ਬਾਬਾ ਜੀ ਕਹਿੰਦੇ ਵੀ ਠੀਕ ਹੈ, ਅਸੀਂ ਪਿੰਡਾਂ 'ਚ ਸਿੰਘ ਖੜੇ ਕਰਾਂਗੇ ਤੇਰੇ ਨਾਲ, ਆਪਾਂ ਪਿੰਡਾਂ ਦੀ ਰਾਖੀ ਵਾਸਤੇ ਅੱਜ ਤੱਕ ਸਾਡੇ ਗੁਰੂ ਸਾਹਿਬ ਨੇ ਸ਼ਹਾਦਤਾਂ ਦੇਣੀਆਂ ਸਿਖਾਈਆਂ ਨੇ, ਅਸੀਂ ਨਾਲ ਖੜੇ ਹਾਂ ਤੇਰੇ ਨਾਲ, ਇਹ ਚੰਗੇ ਨੇਕ ਕੰਮ ਵਾਸਤੇ ਅਸੀਂ ਖੜੇ ਹਾਂ। ਤੇ ਜਦੋਂ ਬਾਬਾ ਜੀ ਨਾਲ ਖੜੇ ਹੋ ਗਏ, ਆਪਾਂ ਸਿੰਘ ਖੜੇ ਕਰਤੇ ਪਿੰਡਾਂ ਦੇ ਵਿੱਚ, ਤਾਂ ਕਿ ਅਣਪਛਾਤਾ ਬੰਦਾ ਪਿੰਡ ਦੇ ਵਿੱਚ ਆਉਂਦਾ ਕੌਣ ਹੈ ਸਾਨੂੰ ਪਤਾ ਲੱਗਦਾ ਰਹੂਗਾ ਸਾਰੀ ਚੀਜ਼ ਨੂੰ, ਉਹ ਕਮੇਟੀ ਵੀ ਨਾਲ ਮਿਲ ਕੇ ਕੰਮ ਕਰੂਗੀ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਹੈ ਕਿ ਕੋਹੜ ਜਿਹੜਾ ਕੱਢੀਏ, ਕਿਉਂਕਿ
ਸੁਖਦੀਪ ਜੀ ਨੇ ਕਿਹਾ ਕਿ ਆਪਣੇ ਪੱਲਿਓਂ ਜ਼ਮੀਨ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ ਦੇਣੀ, ਕੋਈ ਨਹੀਂ ਦਿੰਦਾ। ਸਿਆਸਤ 'ਚ ਆ ਕੇ ਲੋਕੀ ਕਬਜ਼ੇ ਹੀ ਕਰਦੇ ਹੁੰਦੇ ਆ, ਦਿੰਦੇ ਨਹੀਂ ਹੁੰਦੇ। ਸੋ ਇਹ ਪਹਿਲਾ ਇਨਸਾਨ ਹੈ ਜੋ ਸਿਆਸਤ ਤੋਂ ਸਰਪੰਚ ਨਹੀਂ ਬਣਿਆ ਸੀਗਾ, ਤਦ ਵੀ ਇਸ ਇਨਸਾਨ ਨੇ ਇੰਨੀ ਜੁਰਤ ਕੀਤੀ, ਇੰਨੀ ਹਿੰਮਤ ਕੀਤੀ ਕਿ ਆਪਣੇ ਪੱਲਿਓਂ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਜਿਹੇ ਇਨਸਾਨ ਨੂੰ ਕੋਈ ਪਾਰਟੀ ਨਹੀਂ ਵੰਡ ਸਕਦੀ। ਜਿਹੜਾ ਬੰਦਾ ਦਿਲ ਦਾ ਵੱਡਾ ਹੋਵੇ, ਜਿਹੜਾ ਲੋਕਾਂ ਵਾਸਤੇ ਸੋਚਦਾ ਹੋਵੇ, ਉਸ ਇਨਸਾਨ ਨੂੰ ਐਕਸੈਪਟੈਂਸ ਦੇਣੀ ਚਾਹੀਦੀ ਹੈ ਪਿੰਡ ਵਾਲਿਆਂ ਨੂੰ। ਤੁਹਾਡਾ ਸਹਿ ਸੰਮਤੀ ਦੇ ਨਾਲ ਸਰਪੰਚ ਬਣਨਾ ਚਾਹੀਦਾ ਸੀਗਾ ਇਹ।
ਤੁਹਾਨੂੰ ਤੁਹਾਡੇ ਪਿੰਡ ਨੂੰ ਪੰਜ ਲੱਖ ਰੁਪਇਆ ਆਉਂਦਾ, ਪੰਜ ਲੱਖ ਰੁਪਏ ਕਿਤੇ ਲੱਗਦਾ? ਸੱਚੀ ਗੱਲ ਹੈ, ਇਹ ਦਿਲ ਦੇ ਇਮੋਸ਼ਨਸ ਜਿਹੜੇ ਆ ਨਾ ਦਿਲ ਦੇ, ਉਹ ਬੋਲਦੇ ਨੇ ਅੰਦਰੋਂ। ਸੱਚਾ ਇਨਸਾਨ ਜਿਹੜਾ ਹੁੰਦਾ ਨਾ, ਉਹ ਦਿਲੋਂ ਬੋਲਦਾ ਹੈ। ਸੋ ਆਪਾਂ ਨੂੰ ਇਹ ਜਿਹੇ ਚੰਗੇ ਲੋਕਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਮਾਣ ਕਰਨਾ ਚਾਹੀਦਾ ਹੈ, ਠੀਕ ਹੈ ਨਾ?
ਸੰਗਤ ਜੀ, ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਮੈਨੂੰ ਪਹਿਲਾਂ ਬਣਾਇਆ ਸੀ ਸਹਿਮਤੀ ਨਾਲ, ਕੋਈ ਕਾਗਜ਼ਾਂ ਦੀ ਹੇਰਾਫੇਰੀ ਹੋ ਗਈ ਸੀ। ਅੱਜ ਮੈਂ ਇੱਥੇ ਬੋਲਣ ਲੱਗਾ ਸੰਗਤ ਦੇ ਵਿੱਚ ਵੀ ਆਪਣਾ ਸਹਿਮਤੀ ਦਾ ਕੋਈ ਰੁਪਈਆ ਨਹੀਂ ਮਿਲਣਾ। ਵਜ੍ਹਾ ਕਾਂਗਰਸੀ ਇਹਨਾਂ ਅੱਗੇ ਕਾਗਜ਼ ਭਰ ਕੇ ਆਪਣਾ ਪੰਜ ਲੱਖ ਪਿੰਡ ਦੀ ਸਹਿਮਤੀ ਦਾ ਮਰਵਾਇਆ ਇਹਨਾਂ ਨੇ। ਪਤਾ ਵੀ ਨਹੀਂ ਹੈਗਾ ਸੀ ਕਿ ਅਸੀਂ ਨਹੀਂ ਬਣਨਾ, ਪਤਾ ਨਾ ਸਭ ਕੁਝ ਹੈਗਾ ਸੀ ਅਸੀਂ ਨਹੀਂ ਬਣਨਾ, ਪਰ ਇਹਨਾਂ ਪਹਿਲੀ ਸ਼ਰਤ ਕਰਕੇ ਤੇ ਪੰਜ ਲੱਖ ਰੁਪਈਆ ਪਿੰਡ ਦਾ ਮਰਵਾਇਆ ਇਹਨਾਂ ਨੇ, ਜਿਹੜਾ ਸਹਿਮਤੀ ਦਾ ਮਿਲਣਾ ਸੀ। ਨਾ ਮੇਰੀ ਸਰਕਾਰ ਨੇ ਵੀ ਸਹਿਮਤੀ ਭਾਵੇਂ ਦਿੰਦੇ, ਭਾਵੇਂ ਮੈਂ ਜ਼ਮੀਨ ਵੇਚਦਾ ਆਪਣੀ, ਮੈਂ ਪੰਜ ਲੱਖ ਪਿੰਡ ਨੂੰ ਪੰਜਾਂ ਸਾਲਾਂ ਨਾ ਦਿੰਦਾ, ਮੈਨੂੰ ਪਿੰਡੋਂ ਬਾਹਰ ਕੱਢ ਹੋਵੇ। ਜੇ ਮੈਂ ਪਿਛਲੀ ਵਾਰੀ ਤੇ ਗੁਰਦੁਆਰਾ ਸਹੁੰ ਖਾਧੀ, ਮੈਂ ਥਾਂ ਦਿੱਤਾ ਦੋ ਛੱਪੜ ਪਿੰਡ ਨੂੰ। ਕੋਈ ਜੇ ਅਕਾਲੀ ਦਾ ਸਰਪੰਚ ਨੇ ਮੜੀਆਂ ਵਾਲਾ ਥਾਂ ਲੈ ਕੇ ਦਿੱਤਾ, ਉਸ ਦਿੱਤਾ। ਕਾਂਗਰਸੀਆਂ ਦੇ ਕਿੱਲਾ ਨਹੀਂ ਕੱਢਿਆ ਪਿੰਡ ਡੰਗਰ ਬੰਨਣ ਲਈ। ਮੈਨੂੰ ਦੱਸਿਆ ਨਾ ਤੁਹਾਡੇ ਗੁਰਦੁਆਰੇ ਕਾਂਗਰਸੀਆਂ ਪਹਿਲੀ ਸਰਪੰਚੀ ਕੀਤੀ, ਹੁਣ ਵੀ ਕੀਤੀ ਏ, ਕੋਈ ਕਿੱਲਾ ਹੀ ਕੱਢਿਆ ਡੰਗਰ ਬੰਨਣ ਲਈ? ਮੈਨੂੰ ਦੱਸਿਆ, ਪੰਜ ਲੱਖ ਰੁਪਏ ਦਾ ਮਰਵਾਇਆ ਪਿੰਡ ਦਾ ਸਹਿਮਤੀ ਦਾ ਇਹਨਾਂ ਨੂੰ।
ਬਲਜੀਤ ਸਿੰਘ ਆ, ਪਿੰਡ ਸੈਦਪੁਰ ਕਲਾਂ ਏ। ਅੱਜ ਮੈਡਮ ਸੋਨੀਆ ਮਾਨ ਜੀ ਸਾਡੇ ਪਿੰਡ ਵਿੱਚ ਆਏ ਸੀ। ਉਹ ਨਸ਼ਿਆਂ ਵਿਰੁੱਧ ਅ, ਛੁਡਾਊ ਦੇ ਸਮਾਗਮ ਚਲਾਇਆ ਉਹਨਾਂ ਤੇ ਬਹੁਤ ਹੀ ਸ਼ਲਾਘਾਯੋਗ ਆ, ਜਿਹਦੇ ਵਿੱਚ ਅਸੀਂ ਸਾਰਾ ਪਿੰਡ ਉਹਦਾ ਸਾਥ ਦੇਵਾਂਗੇ ਤੇ ਵੱਧ ਤੋਂ ਵੱਧ ਨਸ਼ਾ ਲੋਕਾਂ ਨੂੰ ਛੱਡਣ ਵਾਸਤੇ ਕਵਾਂਗੇ ਕਿ ਕੋਈ ਵੀ ਅਗਾਂਹ ਨਸ਼ਾ ਨਾ ਪੀਓ ਤੇ ਨਾ ਵੇਚਣ ਦਿਆਂਗੇ ਪਿੰਡ ਵਿੱਚ, ਤੇ ਅਸੀਂ ਸਾਰਾ ਪਿੰਡ ਉਹਦਾ ਸਾਥ ਦਿਆਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।